ਦੋ ਪੀੜ੍ਹੀਆਂ ਦੀ ਕਹਾਣੀ ਹੈ, ਉੱਨੀ ਸੌ ਨੱਬੇ ਦੀ ਤੇ ਦੋ ਹਜ਼ਾਰ ਗਿਆਰਾਂ ਦੀ। ਉੱਨੀ ਸੌ ਨੱਬੇ ਤੇ ਦੋ ਹਜ਼ਾਰ ਗਿਆਰਾਂ ਦੀ ਪੋਲਿਟਿਕਸ ਦੀ ਕਹਾਣੀ ਹੈ। ਖਾਂਦੀ ਖਾਂਦੀ ਭਗਤ ਸਿੰਘ ਦੀ ਫਿਲੋਸਫੀ ਤੇ ਚੱਲਦੀ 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 ਕਿਵੇਂ ਸਾਰੇ ਸਟੂਡੈਂਟਸ ਇਕੱਠੇ ਹੋ ਕੇ ਤੇ ਜਿਹੜੇ ਰਾਜ ਜਿਹੜੇ ਰਾਜਨੇਤਾ ਨੇ ਕਰੰਟ ਉੱਤੇ ਜੋ ਰਾਜ ਕਰ ਰਹੇ ਨੇ, ਜੋ ਮਿਸਯੂਜ਼ ਕਰ ਰਹੇ, ਮਿਸਗਾਈਡ ਕਰ ਰਹੇ ਆ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਬਾਅਦ 'ਚ ਹਰਾਉਂਦੇ ਆ। ਸਾਰੀ ਫਿਲਮ ਇਹਦੇ ਤੇ ਬੇਸਡ। ਤੇ ਸਾਡੇ ਵਰਗੇ ਚਿਹਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਫਰੰਟ ਤੇ ਲਿਆ ਕੇ। ਸਾਡੇ ਤੋਂ ਇਲਾਵਾ ਇਹਦੇ 'ਚ ਮਾਨਵ ਵਿਜ ਨੇ, ਜਿਹੜੇ ਬੰਬੇ 'ਚ ਬਹੁਤ ਵੱਡੀਆਂ ਨਾਮੀ ਫਿਲਮਾਂ, ਨੈਟਫਲਿਕਸ ਦੀਆਂ ਕਾਫੀ ਫਿਲਮਾਂ ਕਰ ਚੁੱਕੇ ਨੇ। ਔਰ ਦੂਜੀ ਇਹਦੇ 'ਚ ਖਾਸ ਗੱਲ ਇਹ ਆ ਵੀ ਇਹਦੇ 'ਚ ਨੱਬੇ ਪਲੱਸ ਜਿਹੜੇ ਆਰਟਿਸਟ ਆ, ਆਡੀਸ਼ਨਸ ਦੇ ਥਰੂ ਲਏ ਗਏ ਆ। ਇੱਕ ਸੌ ਤੇਈ ਐਕਟਰਾਂ ਦੀ ਕਾਸਟ ਆ, ਸਾਰੇ ਦੇ ਸਾਰੇ ਇਹਦੇ ਥੀਏਟਰ ਆਰਟਿਸਟ ਨੇ। ਮੇਰਾ ਨਾਮ ਕਵਲਜੀਤ ਸਿੰਘ ਹੈ ਜੀ, ਸਕਰੀਨ ਨੇਮ ਮੇਰਾ ਕਵੀ ਸਿੰਘ ਹੈ। ਪਹਿਲਾਂ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਅਸੀਂ ਬਹੁਤ ਮੌਕੇ ਤੇ ਟਾਈਮ ਤੇ ਕਿਹਾ ਵੀ ਮੈਂ ਅਸੀਂ ਜੰਡਿਆਲੇ ਤੋਂ ਨਿਕਲ ਰਹੇ ਹਾਂ ਤੇ ਤੁਸੀਂ ਬਹੁਤ ਮੌਕੇ ਤੇ ਪਹੁੰਚ ਕੇ ਸਾਨੂੰ ਕਵਰ ਕਰ ਰਹੇ ਹੋ, ਬਹੁਤ ਬਹੁਤ ਸ਼ੁਕਰੀਆ। ਜੰਡਿਆਲੇ ਆਉਣ ਦਾ ਮਕਸਦ ਇਹ ਆ ਵੀ ਮੈਂ ਜੰਡਿਆਲਾ ਗੁਰੂ ਤੋਂ ਹੀ ਹਾਂ। ਮੈਂ ਦੋ ਹਜ਼ਾਰ ਸੋਲਾਂ 'ਚ ਇੱਥੋਂ ਮੂਵ ਕੀਤਾ ਸੀ। ਹੁਣ ਵੀ ਮੇਰੇ ਪੇਰੈਂਟਸ ਇੱਥੇ ਹੀ ਆ, ਮੈਂ ਇੱਥੇ ਆਉਣਾ ਜਾਂਦਾ ਰਹਿੰਦਾ। ਦੋ ਹਜ਼ਾਰ ਸੋਲਾਂ 'ਚ ਇੱਥੋਂ ਮੂਵ ਕੀਤਾ ਸੀ। ਮੈਂ ਐਮ ਏ ਥੀਏਟਰ ਦੀ ਡਿਗਰੀ ਕੀਤੀ ਚੰਡੀਗੜ੍ਹ ਤੋਂ, ਥੀਏਟਰ ਦਾ ਆਪਣਾ ਸਫ਼ਰ ਸ਼ੁਰੂ ਕੀਤਾ। ਉਸ ਤੋਂ ਬਾਅਦ ਅਠਾਰਾਂ 'ਚ ਮੈਂ ਪਹਿਲੀ ਫਿਲਮ ਕੀਤੀ ਆਪਣੀ, ਫਿਲਮੀ ਸਫ਼ਰ ਸ਼ੁਰੂ ਹੋਇਆ। ਉਹਦੇ ਸਿਲਸਿਲੇ 'ਚ ਅਸੀਂ ਅੰਮ੍ਰਿਤਸਰ ਆਏ ਸੀ ਥੀਏਟਰ ਵਿਜ਼ਿਟ ਕਰਨ ਤੇ ਨਿਕਲਦੇ ਜਾਂਦੇ ਆ ਮੈਂ ਕਿਹਾ ਆਪਣੇ ਘਰ ਜ਼ਰੂਰ ਇੱਕ ਪ੍ਰੈਸ ਕਾਨਫਰੰਸ ਕਰਨੀ ਹੈ। ਤੇ ਮੈਂ ਅਨਿਲ ਸੂਰੀ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਕਹਾ ਸੁਨੇਹਾ ਪਹੁੰਚਾਇਆ ਤੇ ਤੁਸੀਂ ਸਾਰੇ ਆਏ, ਬਹੁਤ ਬਹੁਤ ਧੰਨਵਾਦ। ਤੇ ਫਿਲਮ ਸਾਡੀ ਰਿਲੀਜ਼ ਹੋ ਗਈ ਹੈ ਜੀ। ਮੇਰਾ ਮਕਸਦ ਇਹੋ ਹੀ ਹੈ ਆਪਣੇ ਸ਼ਹਿਰ ਦੇ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਕਿ ਜ਼ਰੂਰ ਜਾ ਕੇ ਫਿਲਮ ਵੇਖਿਓ, ਬਹੁਤ ਪਿਆਰੀ ਫਿਲਮ ਬਣੀ ਹੈ, ਯੂਥ ਦੇ ਰਿਲੇਟਡ ਫਿਲਮ ਹੈ। ਯੂਥ ਨੂੰ ਅਸੀਂ ਵੈਸੇ ਤਾਂ ਕੋਈ ਦਾਅਵਾ ਨਹੀਂ ਕਰਦੇ ਕਿ ਅਸੀਂ ਉਹਦੇ 'ਚ ਕੋਈ ਫਿਲਮ 'ਚ ਯੂਥ ਨੂੰ ਮੈਸੇਜ ਦੇ ਰਹੇ ਹਾਂ, ਪਰ ਜਦੋਂ ਵੀ ਤੁਸੀਂ ਫਿਲਮ ਵੇਖੋਗੇ ਹਰ ਕੋਈ ਬੰਦਾ ਉਹਨੂੰ ਆਪਣੇ ਆਪ ਨਾਲ ਰਿਲੇਟ ਕਰਕੇ ਆਪਣਾ ਮੈਸੇਜ ਉਹਦੇ 'ਚੋਂ ਲੱਭ ਲਊ।
ਕੀ ਖਾਸ ਇਹ 'ਚ ਯੂਥ ਵਾਸਤੇ ਕੀ ਇਸ ਵਿੱਚ ਦਿੱਤਾ ਗਿਆ?
ਸਰ, ਇਹਦੇ 'ਚ ਦੋ ਦੋ ਪੀੜ੍ਹੀਆਂ ਦੀ ਕਹਾਣੀ ਹੈ, ਉੱਨੀ ਸੌ ਨੱਬੇ ਦੀ ਤੇ ਦੋ ਹਜ਼ਾਰ ਗਿਆਰਾਂ ਦੀ। ਉੱਨੀ ਸੌ ਨੱਬੇ ਤੇ ਦੋ ਹਜ਼ਾਰ ਗਿਆਰਾਂ ਦੀ ਪੋਲਿਟਿਕਸ ਦੀ ਕਹਾਣੀ ਹੈ। ਕਾਲਜ 'ਚ ਪੋਲਿਟਿਕਸ ਉਸ ਟਾਈਮ 'ਤੇ ਜਿਵੇਂ ਚੱਲਦੀ ਸੀ ਵੀ ਕਾਲਜ 'ਚ ਸਿੱਧਾ ਪ੍ਰਧਾਨ ਖੜ੍ਹੇ ਕੀਤੇ ਜਾਂਦੇ ਸੀ ਜਾ ਕੇ, ਉਸ ਟਾਈਮ ਦੀ ਕਹਾਣੀ ਆ। ਤੇ ਕਹਾਣੀ ਮੋੜ ਮੋੜ ਘੋੜ ਖਾਂਦੀ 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 ਭਗਤ ਸਿੰਘ ਦੀ ਫਿਲੋਸਫੀ 'ਤੇ ਚੱਲਦੀ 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 ਕਿਵੇਂ ਸਾਰੇ ਸਟੂਡੈਂਟਸ ਇਕੱਠੇ ਹੋ ਕੇ ਤੇ ਜਿਹੜੇ ਰਾਜ ਜਿਹੜੇ ਰਾਜਨੇਤਾ ਨੇ ਕਰੰਟ ਉੱਤੇ ਜੋ ਰਾਜ ਕਰ ਰਹੇ ਨੇ, ਜੋ ਮਿਸਯੂਜ਼ ਕਰ ਰਹੇ, ਮਿਸਗਾਈਡ ਕਰ ਰਹੇ ਆ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਬਾਅਦ 'ਚ ਹਰਾਉਂਦੇ ਆ। ਸਾਰੀ ਫਿਲਮ ਇਹਦੇ ਤੇ ਬੇਸਡ
ਇਸ 'ਚ ਜ਼ਿਆਦਾ ਇਹੀ ਦੱਸਿਆ ਗਿਆ ਹੈ ਕਿ ਸਾਨੂੰ ਕੀ ਨਹੀਂ ਕਰਨਾ ਚਾਹੀਦਾ, ਯੂਥ ਨੂੰ ਕੀ ਕਰਨਾ ਚਾਹੀਦਾ ਉਹ ਸਭ ਨੂੰ ਪਤਾ ਹੁੰਦਾ, ਪਰ ਕੀ ਨਹੀਂ ਕਰਨਾ ਚਾਹੀਦਾ ਉਹ ਇਸ ਮੂਵੀ 'ਚ ਦਿਖਾਇਆ ਗਿਆ ਹੈ।
ਜੀ।
ਅੱਛਾ, ਕੌਣ ਨੇ ਇਹਨਾਂ ਦੇ ਡਾਇਰੈਕਟਰ, ਪ੍ਰੋਡਿਊਸਰ, ਥੋੜ੍ਹਾ ਬਾਰੇ ਦੱਸ ਦਿਓ।
ਜੀ। ਡਾਇਰੈਕਟਰ ਰਾਈਟਰ ਇਹਦੇ ਹੈਪੀ ਰੋਡੇ ਬਾਈ ਨੇ, Rode College ਪੜ੍ਹੇ ਨੇ, ਰੋਡੇ ਪਿੰਡ ਇਹਨਾਂ ਦਾ। ਤੇ ਪ੍ਰੋਡਿਊਸਰ ਨੇ ਇਹਦੇ ਆਸ਼ੂ ਅਰੋੜਾ ਜੀ, ਸੁਨੀਲ ਬਾਂਸਲ ਜੀ ਤੇ ਰਿੰਪਲ ਬਰਾੜ ਜੀ। ਤੇ ਅਸੀਂ ਇਸੇ ਕਰਕੇ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਕੋਈ ਬਹੁਤ ਵੱਡੇ ਪ੍ਰੋਡਕਸ਼ਨ ਹਾਊਸ ਦੀ ਫਿਲਮ ਨਹੀਂ ਆ, ਛੋਟੇ ਪ੍ਰੋਡਕਸ਼ਨ ਹਾਊਸ ਦੀ, ਨਵੇਂ ਪ੍ਰੋਡਕਸ਼ਨ ਹਾਊਸ ਦੀ ਫਿਲਮ ਆ, ਪਰ ਵੱਡੇ ਬਜਟ ਦੀ ਫਿਲਮ ਆ। ਤੇ ਸਾਡੇ ਵਰਗੇ ਚਿਹਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਫਰੰਟ ਤੇ ਲਿਆ ਕੇ। ਸਾਡੇ ਤੋਂ ਇਲਾਵਾ ਇਹਦੇ 'ਚ ਮਾਨਵ ਵਿਜ ਨੇ, ਜਿਹੜੇ ਬੰਬੇ 'ਚ ਬਹੁਤ ਵੱਡੀਆਂ ਨਾਮੀ ਫਿਲਮਾਂ, ਨੈਟਫਲਿਕਸ ਦੀਆਂ ਕਾਫੀ ਫਿਲਮਾਂ ਕਰ ਚੁੱਕੇ ਨੇ। ਤਨਵੀਰ ਵੀਰਾ ਹੈ ਲੀਡ ਤੇ, ਜਿਹੜੇ ਬੰਬੇ ਦਾ ਸਭ ਤੋਂ ਵੱਡਾ ਮੁਗਲ ਆਜ਼ਮ ਪਲੇ ਉਹਦੇ ਐਕਟਰ ਨੇ, ਸਾਰੀ ਦੁਨੀਆ 'ਚੋਂ ਪਲੇ ਘੁੰਮਦਾ ਉਹ ਨੇ। ਨਾਲ ਯੋਗਰਾਜ ਸਿੰਘ ਜੀ ਨੇ, ਮਹਾਵੀਰ ਭੁੱਲਰ ਜੀ ਨੇ, ਇਸ ਤੋਂ ਇਲਾਵਾ ਮਨਪ੍ਰੀਤ ਡੋਲੀ ਹੈ, ਅਰਵਿੰਦਰ ਹੈ, ਮੈਂ ਆ ਤੇ ਬਾਕੀ ਹੋਰ ਸਾਰੇ, ਬਲਵਿੰਦਰ ਹੈ, ਰਾਹੁਲ ਜੇਟਲੀ ਹੈ, ਜਸ ਢਿੱਲੋਂ ਹੈ, ਯਾਰ ਯਾਰ ਚੱਲੇ ਬਾਹਰ ਵਾਲਾ, ਰਾਜਵੀਰ ਕੁੜੀ ਹੈ, ਬਹੁਤ ਸਾਰੇ ਥੀਏਟਰ ਦੇ ਐਕਟਰ ਨੇ। ਔਰ ਦੂਜੀ ਇਹਦੇ 'ਚ ਖਾਸ ਗੱਲ ਇਹ ਆ ਵੀ ਇਹਦੇ 'ਚ ਨੱਬੇ ਪਲੱਸ ਜਿਹੜੇ ਆਰਟਿਸਟ ਆ, ਆਡੀਸ਼ਨਸ ਦੇ ਥਰੂ ਲਏ ਗਏ ਆ। ਇੱਕ ਸੌ ਤੇਈ ਐਕਟਰਾਂ ਦੀ ਕਾਸਟ ਆ, ਸਾਰੇ ਦੇ ਸਾਰੇ ਇਹਦੇ 'ਚ ਥੀਏਟਰ ਆਰਟਿਸਟ ਨੇ। ਕਿਸੇ ਵੀ ਨਾਮੀ ਸਿੰਗਰ ਦਾ ਜਾਂ ਨਾਮੀ ਹੋਰ ਜਿਹੜੇ ਬੰਦੇ ਆ ਜਿਹਦਾ ਪਹਿਲਾਂ ਆਪਾਂ ਫਿਲਮਾਂ 'ਚ ਵੇਖਦੇ ਆਏ ਆ, ਉਹਦਾ ਸਹਾਰਾ ਨਹੀਂ ਲਿਆ ਗਿਆ ਤੇ ਬਿਲਕੁਲ ਤੇ ਬਿਲਕੁਲ ਐਕਟਰਾਂ ਦੀ ਫਿਲਮ ਆ, ਐਕਟਿੰਗ ਬੇਸਡ ਫਿਲਮ ਆ ਤੇ ਯੂਥ ਦੀ ਫਿਲਮ ਆ ਜੀ ਇਸੇ।
ਰੋਡੇ ਰੋਡੇ ਕਾਲਜ ਹੀ ਨਾਂ ਤੋਂ ਰੱਖਿਆ ਗਿਆ ਜੀ। ਅਹ ਮ- ਅਹ ਮਾਲਵੇ ਦਾ ਕਾਲਜ ਹੈ ਤੇ ਕੀ ਖਾਸ ਕਾਰਨ ਉਹਦਾ?
ਹਾਂਜੀ, Rode College ਅਸਲ 'ਚ ਨਾ ਆਪਣੇ ਜਦੋਂ ਦੋ ਹਜ਼ਾਰ ਗਿਆਰਾਂ ਦੀ ਅਸੀਂ ਸਟੋਰੀ ਵਿਖਾਈ ਹੈ ਇਹਦੇ 'ਚ, ਉਦੋਂ ਬਹੁਤ ਸਰਗਰਮ ਰਿਹਾ। ਪਹਿਲਾਂ ਤੇ ਭੰਨ ਤੋੜ ਦੇ ਮੁਕਾਬਲੇ ਵਿੱਚ ਬੱਸਾਂ ਭੰਨੀਆਂ ਜਾਂਦੀਆਂ ਸੀ ਆਮ। ਦੂਜੀ ਗੱਲ ਇਹ ਕਿ ਜਿੰਨੀਆਂ ਵੀ ਲਹਿਰਾਂ ਉੱਥੋਂ ਉੱਠੀਆਂ, ਸਟੂਡੈਂਟਸ ਦੀ, ਪੋਲੀਟਿਕਸ ਦੀ ਲਹਿਰਾਂ, ਬਹੁਤ ਸਾਰੀਆਂ ਲਹਿਰਾਂ ਉੱਥੋਂ ਉੱਠੀਆਂ ਤੇ ਅਸੀਂ ਉਸ ਟਾਈਮ ਦੀ ਕਹਾਣੀ ਵਿਖਾਈ ਆ ਜਦੋਂ ਸਾਰੇ ਯੂਥ ਨੇ ਇਕੱਠੇ ਹੋ ਕੇ, ਜੋ ਕਿ ਮਤਲਬ ਇੰਸਪਾਇਰਡ ਫਰੋਮ ਟਰੂ ਇਵੈਂਟਸ ਆ, ਸੱਚੇ ਇਵੈਂਟਸ ਬਹੁਤ ਸਾਰੇ ਨੇ ਇਹਦੇ 'ਚ, ਉਹ ਤੋਂ ਇੰਸਪਾਇਰ ਹੋ ਕੇ ਬਣਾਈ ਆ। Rode College ਦਾ ਮਤਲਬ ਇਹੋ ਹੀ ਆ ਵੀ ਵੈਸੇ ਵੈਸੇ ਵੀ ਹੈਪੀ ਵੀਰਾ ਰੋਡੇ Rode College ਤੋਂ ਹੀ ਪੜ੍ਹਿਆ, ਇੱਕ ਤੇ ਉਹਨਾਂ ਦੇ ਦਿਲੀ ਦੇ ਮਤਲਬ ਇਮੋਸ਼ਨਸ ਜੁੜੇ ਆ ਤੇ ਦੂਜਾ ਜਿਹੜੇ ਟਾਈਮ ਦੀ ਕਹਾਣੀ ਆ ਉਦੋਂ ਬਹੁਤ ਸਰਗਰਮ ਸੀ Rode College.
ਇਹ ਸੰਤ ਜਰਨੈਲ ਸਿੰਘ ਹੁਣਾਂ ਦਾ ਪਿੰਡ ਆ।
ਹੁਣ ਤਾਂ ਉਹਨਾਂ ਦਾ ਵੀ ਪਿੰਡ ਹੈ ਜੀ, ਸੰਤਾਂ ਦਾ ਪਿੰਡ ਹੈ। ਹਾਂਜੀ, ਉਹ ਬਾਕੀ ਅਸੀਂ ਤਾਂ ਕਾਲਜ ਦੀ ਗੱਲ ਕੀਤੀ ਆ, ਉਹਦੇ ਕਾਲਜ ਦੇ।
ਬਾਕੀ ਇਹ
ਵਾਇਲੈਂਸ ਬੜਾ ਦਿਖਾਇਆ ਗਿਆ ਹੈ।
ਨਹੀਂ,
ਤੁਸੀਂ ਪਹਿਲਾਂ ਫਿਲਮ ਵੇਖੋ ਜੀ।
ਜਿਹੜਾ ਟ੍ਰੇਲਰ ਦਿਖਾਉਂਦੇ ਹੋ
ਤੁਸੀਂ ਫਿਲਮ ਦੇਖ
ਹਾਂਜੀ ਜੀ, ਉਹਦੇ 'ਚ ਉਹ ਸਿਰਫ ਇੱਕ ਟ੍ਰੇਲਰ ਕੱਟਿਆ।
ਤੁਸੀਂ, ਉਹਦੇ 'ਚ ਵਾਇਲੈਂਸ ਬਹੁਤ ਜ਼ਿਆਦਾ ਹੈ।
ਮੈਂ ਇਹੋ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਫਿਲਮ ਜ਼ਰੂਰ ਵੇਖੋ, ਬਿਲਕੁਲ ਫੈਮਿਲੀ ਦੀ ਫਿਲਮ ਆ, ਮੈਂ ਇਸ ਗੱਲ ਦਾ ਦਾਅਵਾ ਕਰ ਸਕਦਾ। ਉਹ
ਤੁਸੀਂ ਫਿਲਮ ਤੋਂ ਬਾਅਦ ਦੇਖਣ ਤੋਂ ਬਾਅਦ ਇਸ ਚੀਜ਼ ਨੂੰ ਉਲਟ ਹੋ ਜਾਓਗੇ, ਇਹ ਉਲਟ ਹੋ ਜਾਓ।
ਉਲਟ ਹੋ ਜਾਓਗੇ
ਕੀ ਕੀ ਆਸ ਕੀ ਰੱਖਦੇ ਹੋ?
ਆਸ ਤੋਂ ਉਮੀਦ ਦਰਸ਼ਕਾਂ ਤੋਂ ਕੀਤੀ ਜਾ ਸਕਦੀ ਹੈ।
ਤੁਹਾਡਾ ਪਹਿਲਾ ਪਹਿਲੀ ਫਿਲਮ ਹੈ ਇਸ ਤਰ੍ਹਾਂ ਦੀ, ਕੀ ਆਸ ਰੱਖਦੇ
ਜੀ। ਮੈਂ ਵੈਸੇ ਪਹਿਲਾਂ ਅੱਠ ਸਾਲ ਤੋਂ ਕਰ ਰਿਹਾ, ਮੇਰੀ ਬਾਰਾਂ ਤੇਰਾਂ ਫਿਲਮਾਂ ਪਹਿਲਾਂ ਕਰ ਚੁੱਕਿਆ, ਪਰ ਇਹਦੇ 'ਚ ਮੇਰਾ ਜਿਹੜਾ ਮੁੱਖ ਕਿਰਦਾਰਾਂ 'ਚੋਂ ਇੱਕ ਕਿਰਦਾਰ ਹੈ। ਮੈਨੂੰ ਪੂਰੀ ਉਮੀਦ ਆ। ਵੈਸੇ ਅਸੀਂ ਜਿਵੇਂ ਸਵੇਰ ਤੋਂ ਭਰਵਾਂ ਹੁੰਗਾਰਾ ਮਿਲ ਵੀ ਰਿਹਾ, ਮੋਗੇ, ਬਾਘਾ ਪੁਰਾਣਾ, ਲੁਧਿਆਣਾ, ਬਠਿੰਡਾ, ਅੰਮ੍ਰਿਤਸਰ ਸਾਰੇ ਹਾਊਸਫੁੱਲ ਸੀਗੇ ਅੱਜ। ਤੇ ਇਹੋ ਹੀ ਉਮੀਦ ਹੈ ਕਿ ਜਿੰਨਾ ਲੋਕਾਂ ਨੇ ਫਿਲਮ ਵੇਖੀ ਆ, ਉਹ ਕੀ ਫਿਲਮ ਆਪਣੇ ਰਿਵਿਊ ਜ਼ਰੂਰ ਸ਼ੇਅਰ ਕਰੋ। ਤੇ ਮੈਂ ਇਸ ਗੱਲ ਦਾ ਦਾਅਵਾ ਕਰ ਸਕਦਾ ਵੀ ਜੇ ਸਾਰੇ ਜਾਣੇ ਤੁਸੀਂ ਫਿਲਮ ਵੇਖਣ ਜਾਓਗੇ, ਤੁਸੀਂ ਜੋ ਟ੍ਰੇਲਰ 'ਚ ਵੇਖਿਆ ਉਹਦੇ ਤੋਂ ਉਲਟ ਫਿਲਮ ਪਾਓਗੇ ਔਰ ਤੁਹਾਨੂੰ ਬਿਲਕੁਲ ਰਿਗਰੈਟ ਨਹੀਂ ਹੋਊਗਾ, ਤੁਹਾਨੂੰ ਵਧੀਆ ਲੱਗੂਗਾ ਵੀ ਹਾਂ ਇਹ ਫਿਲਮ ਯੂਥ ਨੂੰ ਵਿਖਾਉਣੀ ਜ਼ਰੂਰੀ ਆ। ਜਿਹੜੀ ਚੀਜ਼ ਦੀ ਯੂਥ ਨੂੰ ਅੱਜ ਲੋੜ ਆ, ਜਿਹੜੀ ਇੱਕ ਗਾਈਡੈਂਸ ਦੀ ਲੋੜ ਆ, ਉਹ ਬਿਲਕੁਲ ਅਸੀਂ ਫਿਲਮ 'ਚ ਦੇਣ ਦੀ ਕੋਸ਼ਿਸ਼ ਕੀਤੀ ਹੈ।
ਅਗਾਂਹ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਫਿਲਮਾਂ ਕਰਨਾ ਤੁਸੀਂ?
ਮੈਂ ਤਾਂ ਜੀ ਕੰਮ ਕਰਨਾ ਚਾਹੁੰਦਾ। ਵੈਸੇ ਮੇਰਾ ਇਸ ਤੋਂ ਬਾਅਦ ਪਰਮੀਸ਼ ਵੀਰੇ ਨਾਲ ਬਾਰਾਂ ਜੁਲਾਈ ਨੂੰ ਤਬਾਹ ਫਿਲਮ ਆ ਰਹੀ ਹੈ। ਇੱਕ ਮੇਰੀ ਹੋਰ ਫਿਲਮ ਅੱਜ ਰਿਲੀਜ਼ ਹੋਈ ਹੈ ਅੱਲੜ ਵਰੇਸ। ਅੱਜ ਮੇਰੀਆਂ ਦੋ ਫਿਲਮਾਂ ਰਿਲੀਜ਼ ਹੋਈਆਂ, ਇੱਕ ਅੱਲੜ ਵਰੇਸ, ਇੱਕ Rode College. ਉਸ ਤੋਂ ਬਾਅਦ ਪ੍ਰਿੰਸ ਕਵਲਜੀਤ ਨਾਲ ਆ ਰਹੀ ਹੈ ਇਕੱਤੀ ਜਨਵਰੀ ਨੂੰ ਸੈਕਟਰ ਸਤਾਰਾਂ। ਮੇਰਾ ਤੇ ਸਿੱਧਾ ਸਿੱਧਾ ਮੁੱਦਾ ਆਪਣੇ ਕੰਮ ਨੂੰ ਲੈ ਕੇ ਕੰਮ ਕਰਨ ਦਾ, ਜਿਹਦੇ 'ਚ ਮੈਨੂੰ ਚੈਲੰਜਿੰਗ ਕੰਮ ਮਿਲਦਾ, ਕੋਈ ਵੀ ਮੈਨੂੰ ਉਹ ਕਰਕੇ ਵਧੀਆ ਲੱਗਦਾ।
ਇਸ ਵੇਲੇ ਕੌਣ ਕੌਣ ਆਇਆ ਤੁਹਾਡੇ ਨਾਲ?
ਇਸ ਵੇਲੇ ਸਾਡੀਆਂ ਤਿੰਨ ਟੀਮਾਂ ਜਾ ਰਹੀਆਂ, ਮੇਰੇ ਨਾਲ ਮਨਪ੍ਰੀਤ ਡੋਲੀ ਹੈ, ਮਨਪ੍ਰੀਤ ਢਿੱਲੋਂ ਜੀ ਨੇ, ਬਾਕੀ ਸਾਡੇ ਹੋਰ ਬਿਹਾਈਂਡ ਦਾ ਕੈਮਰਾ ਜਿਹੜੇ ਨਾਲ ਮੈਂਬਰ ਨੇ। ਬਾਕੀ ਸਾਡੀਆਂ ਇੱਕ ਟੀਮ ਸਾਡੀ ਮੋਗੇ ਬਾਘਾ ਪੁਰਾਣਾ ਵਾਲੀ ਸਾਈਡ ਤੇ ਗਈ ਹੋਈ ਹੈ, ਇੱਕ ਬਠਿੰਡੇ ਵਾਲੀ ਸਾਈਡ ਤੇ ਗਈ ਹੈ। ਜੰਡਿਆਲਾ ਗੁਰੂ ਦਾ ਹੋਣ ਦੇ ਨਾਤੇ ਅਸੀਂ ਮੈਂ ਇੱਧਰ ਦਾ ਵਾਗਡੋਰ ਸਾਂਭੀ ਤੇ ਮੇਰੇ ਨਾਲ ਮਹਾਂਵੀਰ ਭੁੱਲਰ ਭਾਜੀ ਸੀਗੇ ਅੰਮ੍ਰਿਤਸਰ। ਹੁਣ ਤਾਂ ਅਸੀਂ ਇਕੱਲੇ ਰਹਿ ਗਏ, ਉਹ ਆਪਣੇ ਘਰੇ ਵਾਪਸ ਗਏ।
ਕੀ ਉੱਥੇ ਹੀ ਸ਼ੂਟਿੰਗ ਹੋਏਗੀ ਕਿਤੇ ਆਊਟ ਆਫ ਕੰਟਰੀ ਵੀ ਹੋਈ?
ਨਹੀਂ, ਸ਼ੂਟਿੰਗ ਸਾਰੀ ਆਪਣੀ ਲੋਕਲ ਹੀ ਰਹੀ ਹੈ। ਜ਼ਿਆਦਾਤਰ ਸ਼ੂਟ ਜਿਹੜਾ ਕਾਲਜ ਦਾ ਸ਼ੂਟ ਆ, ਉਹ ਸਾਰਾ ਕਾਲਜ 'ਚ ਹੀ ਕੀਤਾ ਗਿਆ ਤੇ ਬਾਕੀ ਜਿਹੜਾ ਬਾਕੀ ਬਾਹਰ ਦਾ ਸ਼ੂਟ ਆ, ਕਾਲਜ ਦੇ ਆਊਟਰ ਸ਼ੂਟ ਆ ਸਾਰਾ, ਮਤਲਬ ਪੰਜਾਬ 'ਚ ਹੀ ਸ਼ੂਟ ਆ ਸਾਰਾ, ਪੰਜਾਬ ਤੋਂ ਬਾਹਰ ਤਾਂ ਨਹੀਂ, ਕਿਉਂਕਿ ਪੰਜਾਬ ਦੀ ਕਹਾਣੀ ਹੈ, ਸ਼ੂਟ ਵੀ ਸਾਰਾ ਇੱਥੇ ਰਿਹਾ।
ਪੰਜਾਬੀ ਫਿਲਮਾਂ ਤੋਂ ਇਲਾਵਾ ਕਿਸੇ ਹਿੰਦੀ ਫਿਲਮ 'ਤੇ ਕੰਮ ਕਰਨ ਦਾ ਮੌਕਾ ਮਿਲਿਆ ਹੁਣ?
ਹਾਲੇ ਤੱਕ ਮੌਕਾ ਨਹੀਂ ਮਿਲਿਆ, ਮੈਂ ਮੌਕੇ ਦੀ ਤਲਾਸ਼ 'ਚ ਹਾਂ। ਬਾਕੀ ਮੇਰਾ ਕੋਈ ਇੱਦਾਂ ਦਾ ਉਹ ਨਹੀਂ, ਮੈਨੂੰ ਲੱਗਦਾ ਕਿ ਜੋ ਮੈਂ ਕਰਨਾ ਚਾਹੁੰਦਾ ਮੈਨੂੰ ਉੱਥੇ ਵਧੀਆ ਮਿਲ ਰਿਹਾ। ਜੇ ਬੰਬੇ ਨੂੰ ਲੋੜ ਆ ਤਾਂ ਮੈਨੂੰ ਆ ਕੇ ਲੈ ਜਾਣ, ਮੈਂ ਕਰੂੰਗਾ ਕੰਮ, ਨਹੀਂ ਤੇ ਜਾ ਕੇ ਮੇਰਾ ਸਟਰਗਲ ਕਰਨ ਦਾ ਕੋਈ ਮਨ ਨਹੀਂ। ਮੈਂ ਖੁਸ਼ ਹਾਂ ਪੰਜਾਬ 'ਚ ਬਹੁਤ ਜੀ।
ਪੰਜਾਬੀ 'ਚ ਖੁਸ਼?